ਲਓ ਵੀ ਮਿੱਤਰੋ, ਅੱਜ ਪੂਰੀ ਇੱਕ ਟੌਪ ਦੀ ਘੋੜੀ ਲਿਆ ਦਿੰਦੇ। ਮਾਰਵਾੜੀ ਘੋੜੀ ਆ, ਰੰਗ ਵਾਲੇ ਪੱਖੋਂ, ਬਾਡੀ ਵਾਲੇ ਪੱਖੋਂ, ਬਰੀਕੀ ਦੇ ਪੱਖੋਂ ਤੇ ਰਾਜੀ ਵੀ ਪੂਰੀ ਆ। ਸਾਰੇ ਪੱਖੋਂ ਆਪਾਂ ਕਹਿ ਸਕਦੇ ਹਾਂ ਪਰਫੈਕਟ ਆ। ਇੱਕ ਹਿਸਾਬ ਦੀ ਬਰੀਡਿੰਗ ਵਾਲੀ ਘੋੜੀ ਆ, ਪੂਰੇ ਤਕੜੇ ਖਾਨਦਾਨ ਦੀ ਆ। ਸਾਰੀ ਡਿਟੇਲ ਕੱਲੀ ਕੱਲੀ ਚੀਜ਼ ਦੀ ਦਵਾਂਗੇ। ਪਹਿਲਾਂ ਤੁਸੀਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡੇ ਲਈ ਰੋਜ਼ ਇੱਕ ਜਾਂ ਦੋ ਜਾਨਵਰ ਪੂਰੇ ਟੌਪ ਦੇ ਲੱਭ ਕੇ ਲਿਆਉਂਦੇ ਆ ਤੇ ਮਾਰਕੀਟ ਨਾਲੋਂ ਸਸਤਾ ਲਿਆਉਂਦੇ। ਹੁਣ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਵੀ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ, ਤੇ ਜੇ ਵੀਡੀਓ ਪਸੰਦ ਆਈ ਤਾਂ ਮਿੱਤਰੋ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਤਰੀਕ ਬਾਰਾਂ ਮਈ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਹੈ ਜੀ, ਤੇ ਪੂਰੇ ਟੌਪ ਦੀ ਘੋੜੀ ਜਮਾਂ ਜਾਇਜ਼ ਰੇਟ 'ਚ ਲਿਆਤੀ। ਮਾਰਵਾੜੀ ਘੋੜੀ ਹੈ ਦੋਸਤੋ, ਮੱਥੇ ਸਿਰਫ ਪਟਾ ਪਟਾ, ਉਹ ਵੀ ਪੂਰਾ ਪਰਫੈਕਟ ਐਨ ਪਤਲਾ ਪਟਾ, ਐ ਨਹੀਂ ਟੁੱਟਦਾ ਨਹੀਂ। ਤੇ ਗਰਦਨ ਦੇਖੋ ਪਹਿਲਾਂ, ਮੋਰਨੀ ਵਰਗੀ ਧੌਣ ਆ, ਪਤਲੀ ਲੰਮੀ, ਮਣੀਆਂ ਮੁਣੀਆਂ ਪੂਰਾ ਸੋਹਣਾ, ਹਿੱਕ ਦੀ ਕਿੰਨੀ ਚੌੜੀ ਆ, ਲੈਂਥ ਲੁੰਥ ਦੀ ਦੇਖੋ, ਫੇਸ ਫੂਸ ਪੂਰਾ ਪਰਫੈਕਟ ਆ। ਕੱਲੀ ਕੱਲੀ ਡਿਟੇਲ ਦਿੰਦੇ, ਬਸ ਆ ਜਾਓ ਵੀਡੀਓ ਵੱਲ ਵਧ ਲਓ ਦੋਸਤੋ। ਸੱਠੋਂ ਬਾਹਰ ਘੋੜੀ ਦੀ ਹਾਈਟ ਆ, ਕਮੈਤ ਰੰਗ ਆ, ਚਾਰੇ ਪੈਰ ਕਾਲੇ ਆ, ਮੱਥੇ ਪੂਰਾ ਪਤਲਾ ਪਟਾ। ਵੀਡੀਓ 'ਚ ਨਹੀਂ ਮੈਨੂੰ ਪਤਾ ਵੀ ਇੱਦਾਂ ਟੁੱਟਦਾ ਲੱਗਦਾ ਨਹੀਂ, ਪਰ ਤੁਸੀਂ ਨੇੜਿਓਂ ਦੇਖੋ ਪਟਾ ਜਮਾਂ ਨਹੀਂ ਟੁੱਟਦਾ, ਪੂਰਾ ਬਰੀਕ ਹੋ ਜਾਂਦਾ। ਲੈਂਥ ਘੋੜੀ ਦੀ ਦੇਖੋ ਕਿੰਨੀ ਤਕੜੀ ਆ, ਉਮਰ ਪੰਜ ਕੁ ਸਾਲ ਆ। ਗਰਦਨ ਦੇਖੋ ਕਿੰਨੀ ਲੰਮੀ ਆ। ਲੰਮੀ ਧੌਣ ਦੇ ਨਾਲ ਨਾਲ ਜਿਹੜਾ ਆਪਣਾ ਨੈਕ ਪੁਆਇੰਟ ਹੁੰਦਾ, ਮਣੀਆਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਪੂਰਾ ਐਨ ਕਰਬ ਵੀ ਪੂਰਾ ਤੇ ਪਤਲਾ ਵੀ ਪੂਰਾ, ਇੱਕ ਹੱਥ ਦੇ ਅੰਦਰ ਅੰਦਰ ਆ ਜਾਂਦਾ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਿਓ ਕਿੰਨਾ ਪਤਲਾ ਉਹ। ਤੇ ਬਾਕੀ ਸੁੰਬ ਦਾ ਸਾਈਜ਼ ਕਰੋ ਆ ਕੇ ਤੁਸੀਂ ਚੈੱਕ, ਤਾਂ ਸੁੰਬ ਵੀ ਪੂਰਾ ਤਕੜਾ, ਕੰਨ ਕੁੰਨ ਕੁੰਡੀ ਵਾਲਾ, ਲੰਬੀ ਲੰਬੀ ਸੋਹਣੀ ਆ ਘੋੜੀ, ਅੰਦਰ ਦੀ ਸਾਫ਼ ਆ ਤੇ ਸਵਾਰੀ ਸੂਰੀ ਦੀ ਵੀ ਪਾਸ ਆ। ਹੁਣ ਸਵਾਰੀ ਦੀ ਆ ਇੱਕ ਰੈਂਡਮ ਜਿਹੀ ਵੀਡੀਓ ਬਣਵਾਈ ਸੀ, ਭਰਾ ਦੇਖਣ ਆਏ ਸੀ ਤਾਂ ਉਦੋਂ ਬਣਾਈ ਆ, ਕੋਈ ਪ੍ਰੋਫੈਸ਼ਨਲ ਇਹਦੀ ਵੀਡੀਓ ਨਹੀਂ ਬਣੀ। ਆ ਕੇ ਸਵਾਰੀ ਚੜ੍ਹ ਕੇ ਦੇਖੋ। ਆਪਣੇ ਰਾਜੂ ਤੁਹਾਨੂੰ ਪਤਾ ਹੀ ਆ, ਰਾਜੂ ਨੂੰ ਹਜੇ ਇੰਨਾ ਜਾਨਵਰ ਤੋਰਨਾ ਨਹੀਂ ਆਉਂਦਾ, ਉੱਪਰ ਬਹਿ ਜ਼ਰੂਰ ਜਾਂਦਾ, ਬਹਿ ਕੇ ਜਾਨਵਰ ਪਾਸ ਕਰਾ ਦਿੰਦੇ। ਤੁਸੀਂ ਆਪ ਬਹਿ ਕੇ ਦੇਖੋ ਘੋੜੀ ਦਾ, ਤੁਸੀਂ ਪੈਰ ਹੀ ਦੇਖੋ ਕਿੰਨਾ ਸੋਹਣਾ ਲਿਆ ਕੇ ਧਰਦੇ। ਬਾਕੀ ਨਖਰਾ ਨੁਖਰਾ ਪੂਰਾ ਦੋਸਤੋ, ਪਲੀ ਪੁਲੀ ਵੀ ਸੋਹਣਾ, ਰਾਜੀ ਆ ਮੌਕੇ ਤੇ ਘੋੜੀ, ਪੈਰਾਂ ਪੂਰਾਂ ਦੀ ਚੰਗੀ ਆ, ਸਵਾਰੀ ਵਾਲਾ ਸ਼ੌਂਕ ਵੀ ਪੂਰਾ ਹੋਊ ਤੇ ਬਰੀਡਿੰਗ ਵਾਲੇ ਤਾਂ ਤੁਹਾਨੂੰ ਪਤਾ ਹੀ ਹੈ ਤੈਂ ਤੋੜ ਦੂ। ਬਾਕੀ ਜੇ ਕਿਸੇ ਭਰਾ ਦੇ ਵੀ ਆਹ ਘੋੜੀ ਚੱਲਦੀ ਹੋਈ ਪਸੰਦ ਹੋਈ ਤਾਂ ਨੰਬਰ ਥੱਲੇ ਸਕਰੀਨ ਤੇ ਚੱਲ ਪਏ ਦੋਸਤੋ, ਦੋਨਾਂ ਨੰਬਰਾਂ ਜਿਹੜੇ ਤੇ ਮਰਜ਼ੀ ਫੋਨ ਲਾ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।